ਹਾਂਜੀ ਸਤਿ ਸ੍ਰੀ ਅਕਾਲ ਨਮਸਤੇ ਅਸਲਾਮ ਵਾਲੇਕੁਮ ਜੈ ਸ਼੍ਰੀ ਕ੍ਰਿਸ਼ਨ ਰਾਧੇ ਰਾਧੇ ਅੱਜ ਮੇਰੀ ਇੱਕ ਵੀਡੀਓ ਦੇਖੀ ਮੈਂ ਉਹ ਜਿਹੜਾ ਗੁੱਲਕ ਚੋਰ ਗਿਆਨੀ ਬੋਟਾ ਜਿਹਨੇ ਕੈਨੇਡਾ ਦੇ ਗੁੱਲਕ ਦੇ ਵਿੱਚੋਂ ਤੁਸੀਂ ਤਾਂ ਸਿਰਫ 5 ਡਾਲਰ ਦੀ ਵੀਡੀਓ ਦੇਖੀ ਸੀ ਨਾ ਚੋਰੀ ਕਰਦੇ ਬੰਦੇ ਨੇ 45 4500 ਡਾਲਰ ਦੇ ਹੱਥ ਮਾਰਿਆ ਉਹ ਤਾਂ ਉਹਨੇ ਮਜਬੂਰੀ 'ਚ ਕੈਮਰਾ ਲਾਇਆ ਸੀ ਕਿ ਪਤਾ ਲੱਗੇ ਚੋਰੀ ਹੁੰਦੀ ਕਿਤੇ ਆ ਬਤੰਦਰ ਨੇ ਫਿਰ 5 ਡਾਲਰ ਚੱਕੇ ਵੀ ਤਾਂ ਫਿਰ 5 ਜਦੋਂ ਵੀਡੀਓ ਉਹਦੀ ਵਾਇਰਲ ਹੋ ਗਈ ਸੋ ਗਿਆਨੀ ਬੁੱਟਾ ਕਹਿੰਦਾ ਹੈ ਕਿ ਸਿੱਧੂ ਮੁਸਲਮਾਨਵਾਨ ਦੇ ਵਿੱਚ ਬੱਬੂ ਮਾਨ ਤੇ ਮਨਕੀਰਤ ਔ ਲਖਦਾ ਹੱਥ ਹੈ ਇਹਨੂੰ ਪੁੱਛਣ ਵਾਲਾ ਹੋਵੇ ਗਿਆਨੀ ਬੁੱਟੇ ਨੂੰ ਇਹ ਪੰਜਾਬ ਦੀ ਇੰਡੀਆ ਦੀ ਇੰਟੈਲੀਜੈਂਸ ਸਟੀਮ ਤਾਂ ਹਾਲ ਤੱਕ ਲੱਭ ਨਹੀਂ ਪਾਈ ਠੁਕਤਾ ਸਬੂਤ ਜਿਹਨਾਂ ਆਪਾਂ ਸੋਲਿਡ ਪ੍ਰੂਫ ਕਰਨੇ ਆ ਕੋਈ ਵੀ ਏਜੰਸੀ ਹਾਲ ਤੱਕ ਲੱਭ ਨਹੀਂ ਪਾਈ ਸਿਰਫ ਇੱਕ ਗੱਲਾਂ ਦਾ ਘੋਜਾ ਬਣਾਈ ਜਾਂਦੇ ਕੜਾਹੇ ਚ ਜਿਵੇਂ ਪਾਣੀ ਪਾਈ ਚੱਲੋ ਤੇ ਕੜਾਹੇ ਨੂੰ ਤੜਕੀ ਚੱਲੋ ਤੜਕੀ ਚੱਲੋ ਬਸ ਉਹ ਕੁਛ ਹੋ ਰਿਹਾ ਬੱਬੂ ਮਾਨ ਨੂੰ ਕੀ ਆਖਾਈ ਸੀ ਜਿਹੜੋ ਸਿੱਧੂ ਮੂਸੇਵਾਲੇ ਨੂੰ ਮਾਰੇਗਾ ਸੋਚੋ ਜਰਾ ਬੱਬੂ ਮਾਨ ਜਦੋਂ ਉਹ ਸਟੇਜਾਂ ਲਾ ਰਿਹਾ ਉਹ ਬੰਦਾ ਸਿੱਧੂ ਮੂਸੇਵਾਲਾ ਉਹ ਤੋਂ ਜੰਮਿਆ ਹੋਣਾ 1993 ਦਾ ਉਹਦਾ ਬਰਥ ਸੀ ਨਾ ਬੱਬੂ ਮਾਨ ਉਸ ਤੋਂ ਪਹਿਲੇ ਸਟੇਜਾਂ ਲਾ ਰਿਹਾ ਬੱਬੂ ਮਾਨ ਦਾ ਇੱਕ ਉਹ ਰੁਤ ਪਿਆ ਪੰਜਾਬ ਦੇ ਵਿੱਚ ਜਾਂ ਤੁਸੀਂ ਪੂਰੇ ਵਰਲਡ ਦੇ ਵਿੱਚ ਉਸ ਬੰਦੇ ਦੇ ਉਹ ਫੈਨ ਫੋਲੋਸ ਆ ਕਿ ਉਹਨੂੰ ਉਸ ਇਨਸਾਨ ਦੀ ਫੈਨ ਫੋਲੋਸ ਨੂੰ ਤੋੜਨਾ ਇਟਸ ਅ ਵੈਰੀ ਇੰਪੋਸੀਬਲ ਸੋ ਬੱਬੂ ਮਾਨ ਸਿੱਧੂ ਨਾਲੋਂ ਮੈਚੂਰ ਬੰਦਾ ਸੀ ਹੈ ਔਰ ਇੱਕ ਲੇਜ਼ਨ ਦਾ ਸਿੰਗਿੰਗ ਦੇ ਵਿੱਚ ਬਹੁਤ ਪੁਰਾਣਾ ਸਿੰਗਰ ਹੈ ਉਮਰ ਚ ਵੀ ਵੱਡੇ ਨੇ ਪਰ ਕੀ ਲੋੜ ਪਈ ਦੱਸੋ ਬੰਦੇ ਨੂੰ ਜਿਹਦੇ ਬੰਦੇ ਤੇ ਖੁਦ ਨੇ ਜਿਹਨੇ ਬੇਪਨਾ ਦੌਲਤ ਕਮਾਈ ਹੈ ਬੇਪਨਾ ਸ਼ੋਅ ਜਿਹਦੇ ਕੋਲ ਉਹਨੂੰ ਕੀ ਲੋੜ ਪਈ ਹੈ ਸੋਚੋ ਯਾਨਾ ਦਾ ਬੱਬੂਮਾਨ ਦੀ ਮਾਰਕੀਟ ਨਾ ਹੋਵੇ ਬੱਬੂਮਾਨ ਬੇਸੁਰਾ ਹੋਵੇ ਬੱਬੂਮਾਨ ਦਾ ਗੀਤ ਨਾ ਚੱਲਣ ਫਿਰ ਤਾਂ ਮਨ ਵੀ ਲਈਏ ਪਰ ਉਹ ਤਾਂ ਬੰਦੇ ਨੇ ਉਚਾਈਆਂ ਨੂੰ ਜਿਹੜੀ ਉਚਾਈਆਂ ਤੇ ਸਿੱਧੂ ਮੂਸੇ ਵਾਲਾ ਪਹੁੰਚਿਆ ਸੀ ਉਹ ਬੰਦਾ ਉਹ ਉਚਾਈ ਨੂੰ ਟੱਚ ਕਰਕੇ ਕਿਉਂਦਾ ਵਾਪਸ ਜ਼ੇਬਰ ਤੇ ਆਇਆ ਹੋਇਆ ਉਹ ਟਾਈਆਂ ਉਚਾਈਆਂ ਨੂੰ ਟੱਚ ਕਰ ਚੁੱਕਿਆ ਹੈ ਕੁਣ ਗੱਲ ਆਂਦੀ ਮਨਕੀਰਤ ਆਲਖ ਦੀ। ਉਹਨੂੰ ਮਨਕੀਰਤ ਆਲਖ ਨੂੰ ਜੇ ਕਿਹਾ ਜਾਵੇ ਤੇ ਵੀ ਮਨਕੀਰਤ ਆਲਖ ਵੀ ਕੋਈ ਬੇਸਰੋ ਸਿੰਗਰ ਨਹੀਂ ਐ। ਠੀਕ ਐ ਗਨ ਬੰਦੂਕ ਵਾਲੇ ਗਾਣੇ ਗੁਣੇ ਜਗਾਉਂਦੇ ਜਿਹੜੇ ਮੈਨੂੰ ਨਹੀਂ ਪਸੰਦ ਆ। ਹਰੇਕ ਬੰਦੇ ਦਾ ਆਪਣਾ ਆਪਣਾ ਟੇਸਟ ਐ। ਮੈਨੂੰ ਨਹੀਂ ਪਸੰਦ ਆ ਸੋ ਲੋਕਾਂ ਨੂੰ ਪਸੰਦ ਹੋਣੀ ਆ ਤੇ ਗਣੀ ਇਟਸ ਓਕੇ। ਪਰ ਕੁਝ ਗੀਤ ਉਹਦੇ ਅੱਛੇ ਵੀ ਐ। ਕਦੇ ਮਨਕੀਰਤ ਨੇ ਮਾਰਤਾ, ਕਦੇ ਬੱਬੂ ਮਾਨ ਨੇ ਮਾਰਤਾ, ਕਦੇ ਜੀ ਫਲਾਣੇ ਸਿੰਗਰ ਨੇ ਮਾਰਤਾ। ਜਦੋਂ ਚਮਕੀਲਾ ਮਰਿਆ ਸੀ ਉਹਦੇ ਵੀ ਕਿੰਨੇ ਸਿੰਗਰਾਂ ਦੇ ਨਾਮ ਜੁੜੇ ਸੀ। ਜੀ ਕਦੀ ਕਹਿੰਦੇ ਸੀ ਚਮਕ ਜੋ ਕਿ ਲਨੋਆ ਵਾਲੇ ਇਹਨੇ ਇਹਨੇ ਪੁਰਾਣਾ ਕਿਹੜਾ ਮਮਸੀ ਦੀ ਕ ਜੂਨੇ ਮਰਾਤਾ ਜੀ ਗੁਰਦਾਸ ਮਾਨੇ ਮਰਾਤਾ ਤੁਹਾਡੇ ਕੋਲ ਸਵਾਏ ਇਹ ਓਚੀਆਂ ਹਰਕਤਾਂ ਆਈਆਂ ਪਬਲਿਕ ਸਟੈਂਡ ਤੋਂ ਇਲਾਵਾ ਹੋਰ ਕੁਛ ਹੈ ਜਦੋਂ ਤੱਕ ਤੁਹਾਡੇ ਕੋਲ ਪ੍ਰੂਫ ਨਾ ਨਾ ਹੋਣਾ ਕਿਸੇ ਦਾ ਵੀ ਨਾਮ ਲੈ ਕੇ ਉਹਦੀ ਰੈਪਿਊਟੇਸ਼ਨ ਦੀਆਂ ਤੁਸੀਂਾਂ ਤੱਜੀਆਂ ਨਹੀਂ ਉਡਾ ਸਕਦੇ ਹੁਣ ਬੁੱਟਾ ਗੁੱਲਖ ਚੋਰ ਵਾਹ ਤਾਂ ਪ੍ਰੂਫ ਹੈ ਨਾ ਲੋਕਾਂ ਨੂੰ ਵੀਡੀਓ ਵਾਰਲੇ ਲਈ ਨੇ ਪੈਸੇ ਚੋਰੀ ਕੀਤੇ ਕੈਨੇਡਾ ਦੇ ਗੁਰਦਰਾਲੇ ਜਿਹਨਾਂ ਨੇ ਸਪੈਸ਼ਲ ਮੈਨਾਂ ਕੰਟੈਕਟ ਕੀਤਾ ਮੈਂ ਦੱਸਿਆ ਵੀ ਇਹਨੇ ਕਿੰਨੇ ਕਿੰਨੇ ਥੱਬੇ ਚੋਰੀ ਕੀਤੇ ਤਾਂ ਕੱਢਿਆ ਕੈਨੇਡਾ ਤੋਂ ਤਾਂ ਨਹੀਂ ਵਾਪਸ ਆ ਸਕਦਾ ਇੱਥੇ ਹੁਣ ਕਿਉਂਕਿ ਉਹਨੂੰ ਪਤੰਦਰ ਨੂੰ ਕੋਈ ਗੁਰੂ ਘਰ ਵੀਜ਼ਾ ਨਹੀਂ ਦਿੰਦਾ ਐਸਾ ਗੁੱਲਖ ਚੋਰ ਬੰਦਾ ਜਿਹੜਾ ਖੁਦ ਆਪਣੇ ਦੋਸਤ ਜਾਣੇ ਲੈ ਕੇ ਭੱਜ ਗਿਆ ਲੰਗੜਾ ਪਰ ਆਸ਼ਕੀ ਨੰਬਰ 1 ਕਰਦਾ ਦੇਖ ਲੋ ਉਹ ਵੀ ਜਾਣੇ ਨੇ ਪਤਾ ਨਹੀਂ ਲੰਗੜੇ ਵਿੱਚ ਕੀ ਤੇ ਪਰਮਾਤਮਾ ਹੀ ਜਾਣਦਾ ਚਲੋ ਵਾਇਗਰ ਨੂੰ ਲੰਗੜਾ ਬਣਾਇਆ ਉਹ ਵਾਇਗਰੂ ਜਾਣੇ ਅਸੀਂ ਕਿਸਦਾ ਮਜ਼ਾਕ ਨਹੀਂ ਉਡਾਲਦੇ ਪਰ ਦੈਟਸ ਵੈਰੀ ਬੈਡ ਕਿਸੇ ਵੀ ਕੋਈ ਸਿੰਗਰ ਮਾਰਦਾ ਹੈ ਤਾਂ ਤੁਸੀਂ ਦੂਜੇ ਸਿੰਗਰਾਂ ਦਾ ਨਾਮ ਬਹੁਤ ਛੇਦੀ ਲੈਂਦੇ ਸਬੂਤ ਤਾਂ ਦਿਆ ਕਰੋ ਪਬਲਿਕ ਦੁਨੀਆ ਗਵਰਨਮੈਂਟ ਲੋਕ ਫੈਨ ਸਭ ਸਬੂਤ ਮੰਗਦੇ ਆ ਬਿਨਾ ਸਬੂਤ ਤੋਂ ਤੁਸੀਂ ਸਬੂਤ ਤੋਂ ਕਿੱਦਾਂ ਕਿਸੇ ਦਾ ਨਾਮ ਲਾ ਦਿਨੇ ਸੁੱਧੂ ਮੂਸੇਵਾਲਾ ਨੂੰ ਜੀ ਫਲੋਰ 'ਚ ਸਿੰਗਰ ਨੇ ਮਾਰਤਾ ਹੱਦ ਦਾ ਇਹ ਬੁੱਟੇ ਨੂੰ ਪੁੱਛਿਆ ਹੋਵੇ ਵੀ ਤੂੰ ਇੰਟੈਲੀਜੈਂਸ ਵਿਭਾਗ ਦਾ ਚੀਫ ਮਨਿਸਟਰ ਲੱਗਿਆ ਹੋਇਆ ਹੈ ਹੈ ਤੂੰ ਬਹੁਤ ਵੱਡਾ ਉਹਦੇ ਤੇ ਬੈਠਾ ਹੈ ਇੰਟੈਲੀਜੈਂਸੀ ਚ ਜਿਹੜਾ ਤੇਰੇ ਕੋਲ ਸਾਰੀਆਂ ਰਿਪੋਰਟਾਂ ਖਬਰਾਂ ਸਿਰਫ ਇਹ ਬੰਦੇ ਨੇ ਜੀ YouTube ਚੈਨਲ ਬਣਾਇਆ ਇਹ ਕਹਿੰਦਾ ਵੀ YouTube ਤੇ ਬਸ ਬਣਾਇਆ ਆਪਣਾ ਕਿ ਤੜਾ ਤੜ ਵੀਡੀਓ ਪਾੰਦਾ ਰਹਿੰਦਾ ਹਰ ਵੀਡੀਓ ਚ ਇਹਦਾ ਇੱਕ ਬਕਵਾਸ ਤੇ ਕੱਡੀਆਂ ਡਾਇਲੌਗ ਹੁੰਦਾ ਹੈ ਮੈਂ ਸੁਣਾਣੀ ਆ ਸੁਣੋ ਗੌਰ ਫਰਮਾਇਓ ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ ਬਸ ਆਈ ਕੋਈ ਡਾ ਲੋਕਾ ਹਰ ਵੀਡੀਓ ਚ ਗੌਰ ਫਰਮਾਇਓ ਗੱਲ ਧਿਆਨ ਨਾਲ ਸੁਣਨ ਵਾਲੀ ਜਦੋਂ ਤੁਸੀਂ ਸੁਣੋਗੇ ਐਵੇਂ ਲਮਕਾ ਲਮਕਾ ਕੇ ਬੇਸਵਾਦੀ ਬੇਤੁਕੀਆਂ ਗੱਲਾਂ ਕਰਦਾ ਜਿਹਦਾ ਕੋਈ ਤਤ ਨਹੀਂ ਇਹਨੂੰ 500 ਡਾਲਰ ਫੋਨ ਕਰ ਦੋ ਕਿ 500 ਡਾਲਰ ਦਿਨੇ ਤੈਨੂੰ ਫਲਾਨੇ ਤੇ ਵੀਡੀਓ ਪਾ ਦੇ ਨਾਲ ਦੇ ਨਾਲ ਪਾ ਦੇਗਾ ਕਿਉਂਕਿ ਇਹਦਾ ਕੰਮ ਹੈ ਪੈਸੇ ਲੈ ਕੇ ਕੰਮ ਕਰਨਾ ਸੋ ਬਿਨਾ ਕਿਸੇ ਪ੍ਰੂਫ ਤੋਂ ਇਸ ਸਿੰਗਰਸ ਨੂੰ ਟਾਰਗੇਟ ਕਰ ਰਿਹਾ ਐ ਬੱਬੂ ਮਾਨ ਨੂੰ ਟਾਰਗੇਟ ਕਰ ਰਿਹਾ ਐ ਮਨਕੀਰਤ ਹੌਲਕ ਨੂੰ ਟਾਰਗੇਟ ਕਰ ਰਿਹਾ ਸਬੂਤ ਸਿੱਧੂ ਮੂਸੇਵਾਲੇ ਦੇ ਪਿਓ ਕੋਲ ਵੀ ਨਹੀਂ ਆ ਸਾਲ ਹੋ ਚਾਲ ਤੋਂ ਉੱਤੇ 2 ਸਾਲ ਹੋਣ ਵਾਲੇ ਸਿੱਧੂ ਮੂਸੇਵਾਲੇ ਨੂੰ ਠੀਕ ਹੈ 22 ਚ ਗਿਆ 23 24 2 ਸਾਲ ਹੋ ਗਏ ਆ ਅਸਕ ਸਬੂਤ ਲੱਭਿਆ ਕਿਸੇ ਨੂੰ ਪੁੱਛਣ ਵਾਲਾ ਵੇ ਸਵਾਲ ਆ ਵੀ ਬੂਟੇ ਨਾ ਪੁਲਿਸ ਤੋਂ ਸਬੂਤ ਨਹੀਂ ਲੱਭਿਆ ਸਿੱਧੂ ਮੂਸੇਵਾਲੇ ਦੇ ਪਿਓ ਤੋਂ ਹਾਲ ਤੱਕ ਸਬੂਤ ਲੱਭਿਆ ਪੁਖਤਾ ਵੀ ਇੱਕ ਮੇਨ ਕੌਨ ਸੀ ਪਿੱਛੇ ਆਰਡਰ ਦੇਣ ਵਾਲਾ ਤੇਰੇ ਕੋਲ ਸਬੂਤ ਆ ਗਏ ਵਾ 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 ਕਰਦੇ ਨੇ ਰਿੰਦਰ ਮੋਦੀ ਨਾਲ ਗੱਲ ਤੇਰੇ ਬਾਰੇ ਤੈਨੂੰ ਇੰਟੈਲੀਜੈਂਸ ਵਿਭਾਗ ਚ ਰੱਖਦੇ ਆ ਭਾਵੇਂ ਤਰੀ ਇੱਕ ਲੱਤ ਪੋਲੀਓ ਹੋਇਆ ਪਰ ਫਿਰ ਵੀ ਤੂੰ ਕਾਫੀ ਕਹਿੰਦੇ ਦਿਮਾਗੀ ਬੰਦਾ ਹੈ ਤੇ ਬੜੀ ਛੇਤੀ ਲੋਕਾਂ ਤੇ ਮਿੰਟ ਚ ਬੰਦੇ ਲੱਭ ਲੈਣਾ ਤੇ ਨਾ ਲਾ ਦਿਨਾ ਇੱਥੇ ਕੈਨੇਡਾ ਦੀ ਸਰਕਾਰ ਨਾਲ ਵੀ ਤੇਰੇ ਬਾਰੇ ਗੱਲ ਕਰਦੇ ਆ ਤੇ ਤੈਨੂੰ ਕੋਈ ਪੋਸਟ-ਪੋਰਟ ਦੇਣ ਕਿਉਂਕਿ ਬਹੁਤ ਵਧੀਆ ਤੂੰ ਛੇਤੀ ਫਾਈਂਡ ਆਊਟ ਕਰ ਲੈਣਾ ਮੁਜਰਮ ਨੂੰ ਬੇਫਿਕੂਫ ਘਟਿਆ ਬੰਦਾ ਨੌਨ ਸੈਂਸ ਬਿਨਾ ਸਬੂਤ ਤੋਂ ਤੂੰ ਵੱਡੇ ਸਿੰਘਾਂ ਦੇ ਉੱਤੇ ਰੇ ਕੁੰਡੀ ਲਾਣ ਲੱਗਿਆ ਸਿਰਫ ਆਪਣੀ ਟੀਆਰਪੀ ਪਿੱਛੇ ਫੱਟੇ ਮੂੰਹ ਤੇਰੇ ਜਮਨ ਵਾਲਿਆਂ